ਹਨੂਮਾਨ ਜਯੰਤੀ ਮੌਕੇ ਰਾਮਪੁਰਾ ਫੂਲ ਸਥਿਤ ਸ੍ਰੀ ਸੰਕਟ ਮੋਚਨ ਬਾਲਾ ਜੀ ਮੰਦਰ ਵਿਖੇ ਛੇਵਾਂ ਵਿਸ਼ਾਲ ਜਾਗਰਣ ਕਰਵਾਇਆ ਗਿਆ, ਜਿਸ ਦੀ ਸ਼ੁਰੂਆਤ ਹਨੂਮਾਨ ਦੇ ਭਗਤਾਂ ਵੱਲੋਂ ਸਥਾਨਕ ਨੀਲਕੰਠ ਮੰਦਰ ਤੋਂ ਸ੍ਰੀ ਸੰਕਟ ਮੋਚਨ ਬਾਲਾ ਜੀ ਮੰਦਰ ਤੱਕ ਪੈਦਲ ਝੰਡਾ ਯਾਤਰਾ ਕਰਕੇ ਕੀਤੀ ਗਈ। ਜਾਗਰਣ ਦੌਰਾਨ ਬਾਲਾ ਜੀ ਦਾ ਗੁਣਗਾਨ ਆਰਤੀ ਖੰਨਾ ਤੇ ਸਰੂਤੀ ਟਵਿੰਕਲ ਸ਼ਰਮਾ ਦਿੱਲੀ ਵਾਲੀ ਨੇ ਆਪਣੀ ਮਧੁਰ ਬਾਣੀ ਰਾਹੀਂ ਕੀਤਾ। ਇਸ ਮੌਕੇ ਖੋਏ ਦਾ ਬਣਾਇਆ 1.5 ਕੁਆਂਟਲ ਦਾ ਕੇਕ ਵਿਸ਼ੇਸ਼ ਖਿੱਚ ਦਾ ਕੇਂਦਰ ਬਣਿਆ। ਜਾਗਰਣ ਦੌਰਾਨ ਭਗਤਾਂ ਨੇ ਨੱਚ ਟੱਪ ਕੇ ਪ੍ਰਭੂ ਚਰਨਾਂ ਵਿੱਚ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਸੰਸਥਾ ਵੱਲੋਂ ਸੰਤ ਲੱਕੀ ਡਰਾਅ ਵੀ ਕੱਢੇ ਗਏ। ਸੰਸਥਾ ਵੱਲੋਂ ਪਤਵੰਤੇ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਅੱਜ ਸੰਕਟ ਮੋਚਨ ਸ਼੍ਰੀ ਬਾਲਾ ਜੀ ਮੰਦਰ, ਬਾਲਾ ਜੀ ਧਾਮ, ਬਰਨਾਲਾ ਰੋਡ ਵਿਖੇ ਛੇਵਾਂ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਦਿੱਲੀ ਤੋਂ ਟਵਿੰਕਲ ਸ਼ਰਮਾ ਜੀ ਵਿਸ਼ੇਸ਼ ਰੂਪ ਵਿੱਚ ਭਗਤਾਂ ਦੇ ਲਈ ਪਹੁੰਚ ਰਹੇ ਹਨ। ਮੰਦਰ ਦੇ ਵਿੱਚ ਲੋਕਾਂ ਦੀਆਂ ਆਸਥਾਵਾਂ ਸ਼ਰਧਾ ਦੇ ਨਾਲ ਪੂਰੀਆਂ ਹੁੰਦੀਆਂ ਨੇ। ਲੋਕ ਦੂਰੋਂ ਦੂਰੋਂ ਆ ਕੇ ਇੱਥੇ ਮੱਥਾ ਟੇਕਦੇ ਹਨ ਅਤੇ ਭਗਵਾਨ ਸ਼੍ਰੀ ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਇਸ ਮੌਕੇ ਭਗਤਾਂ ਦੇ ਲਈ ਸ਼ਹਿਰ ਦੇ ਵਿੱਚੋਂ ਵੱਖੋ ਵੱਖਰੀਆਂ ਥਾਵਾਂ ਤੋਂ ਸਕੂਲ ਵੈਨਸ ਲਗਾਈਆਂ ਗਈਆਂ ਹਨ ਤਾਂ ਕਿ ਭਗਤਾਂ ਨੂੰ ਆਉਣ ਜਾਣ ਦੇ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਭਗਤਾਂ ਦੇ ਲਈ ਲੰਗਰ ਅਟੁੱਟ ਵਰਤਾਇਆ ਜਾਵੇਗਾ। ਇਸ ਤੋਂ ਇਲਾਵਾ 16 ਸਵਾ ਮਣੀਆਂ ਦਾ ਪ੍ਰਸ਼ਾਦ ਭਗਤਾਂ ਦੇ ਵਿੱਚ ਵੰਡਿਆ ਜਾਵੇਗਾ। ਰਾਤ ਨੂੰ ਬਾਲਾ ਜੀ ਦਾ ਕੇਕ ਕੱਟ ਕੇ
ਬਹੁਤ ਬਹੁਤ ਖੁਸ਼ੀ ਹੈ ਜੀ, ਇਹ ਭਗਤਾਂ ਨਾਲ ਸਹਿਯੋਗ ਕਰਾਇਆ ਜਾਂਦਾ ਹੈ। ਬਾਲਾ ਜੀ ਜਾਗਰਣ, ਇੱਕ ਬਾਲਾ ਜੀ ਜਾਗਰਣ ਜਿਹੜਾ ਮੇਲੇ ਦਾ ਰੂਪ ਧਾਰਨ ਕਰ ਗਿਆ ਜੀ। ਭਗਤਾਂ ਨੂੰ ਇੰਨੀ ਖੁਸ਼ੀ ਹੈ, ਭਗਤ ਨੱਚ ਨੱਚ ਕੇ ਖੁਸ਼ੀ ਮਨਾ ਰਹੇ ਨੇ, ਵੱਧ ਤੋਂ ਵੱਧ ਦਾਨ ਦੇ ਰਹੇ ਨੇ। ਮੰਦਰ ਦੇ ਨਾਲ ਲੱਗਦੀ ਜਗ੍ਹਾ 333 ਗਜ਼ ਹੋਰ ਲੈ ਲੈਤੀ ਹੈ, ਜਿਹਦੀ 15/5 ਰਜਿਸਟਰੀ ਹੈ ਜੀ। ਪੂਰਨ ਸਹਿਯੋਗ ਮਿਲਿਆ ਸਾਰੀਆਂ ਸੰਸਥਾਵਾਂ ਦਾ, ਸਮਾਜਿਕ, ਰਾਜਨੀਤਿਕ ਪਾਰਟੀਆਂ ਦਾ ਤੇ ਸਾਰੇ ਭਗਤਾਂ ਦਾ। ਨਗਰ ਵਾਸੀ ਬਹੁਤ ਧੰਨਵਾਦੀ ਹਾਂ, ਬਹੁਤ ਜਿਨ੍ਹਾਂ ਸਾਨੂੰ ਸਹਿਯੋਗ ਦਿੰਦੇ, ਜਦੋਂ ਵੀ ਮੰਗਦੇ ਆ ਸਾਨੂੰ ਦਾਨ ਮਿਲਦਾ ਹੈ, ਖੁਸ਼ੀ ਖੁਸ਼ੀ ਦਾਨ ਮਿਲਦਾ ਹੈ, ਸਿਰ ਮੱਥੇ ਦਾਨ ਦਿੰਦੇ ਆ। ਅਸੀਂ ਸਾਰੇ ਚਰਨਾਂ 'ਚ ਮਾਫੀ ਮੰਗਦੇ ਹਾਂ, ਕੋਈ ਗਲਤੀ ਹੋਵੇ ਫੇਰ ਵੀ ਮਾਫੀ ਚਾਹੁੰਦੇ ਹਾਂ। ਬਹੁਤ ਬਹੁਤ ਵਧਾਈ ਦੇ ਪਾਤਰ ਨੇ ਸਾਰੇ ਭਗਤ ਰਾਮਪੁਰਾ ਮੰਡੀ ਦੇ ਸਾਰੇ ਪੱਤਰਕਾਰ ਵੀਰ ਜਿਹੜੇ ਇਸ ਪ੍ਰੋਗਰਾਮ ਨੂੰ ਲਾਈਵ ਕਰ ਰਹੇ ਨੇ, ਦਿਖਾ ਰਹੇ ਨੇ ਤੇ ਸਾਡੇ ਨਿੱਕੇ ਸੱਦੇ ਪਹੁੰਚੇ ਨੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਛੇਵਾਂ ਜਾਗਰਣ ਹੈ ਜੀ। ਅਗਲੇ ਸਾਲ ਜੇ ਬਾਲਾ ਦੀ ਕਿਰਪਾ ਹੋਈ ਤਾਂ ਮੂਰਤੀ ਸਥਾਪਨਾ ਕੀਤੀ ਜਾਏਗੀ। ਤੇ ਤੁਹਾਡੇ ਸਹਿਯੋਗ ਦੀ ਸਾਨੂੰ ਬਹੁਤ ਲੋੜ ਹੈ ਜੀ, ਏਦਾਂ ਸਹਿਯੋਗ ਦਿੰਦੇ ਰਹੋ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।